ਆ ਸਾਰੇ ਜੰਗ ਲਾਉਣ ਵਾਲੀ ਨੇ ਕਿ ਕੋਈ ਟਿਕਾਉਣ ਵਾਲਾ ਵੀ ਹੈਗਾ ਇੱਥੇ? ਮੇਰੇ ਸਾਲਾ ਮੰਗੀ ਪਿੰਡ 'ਚ ਕੋਈ ਟਰਾਲੀ ਨਹੀਂ ਦਿੰਦਾ ਹੁੰਦਾ ਇੱਥੇ ਦੇ ਹਥਿਆਰ, ਕੋਈ ਕਿਹੜਾ ਦੇਸ਼ ਦੇਗਾ, ਕੋਈ ਕਿਹੜਾ ਦੇਸ਼ ਦੇਗਾ। ਓਏ ਭਰਾਵੋ, ਕਿਸ ਤੋਂ ਹਥਿਆਰ ਖੋ ਵੀ ਲੋ ਵੀ ਰਹਿਣ ਤੋਂ ਟਿੱਕੇ ਬਾਈ, ਉਹ ਕੁਛ ਨਹੀਂ ਰੱਖਿਆ ਜੰਗ 'ਚ। ਤੁਸੀਂ ਤਾਂ ਹਥਿਆਰ ਐਂ ਵੰਡੀ ਜਾਂਦੇ ਹੋ ਜਿਵੇਂ ਵਿਆਹ 'ਚ ਪੱਤਰਾਂ ਵੰਡਦੇ ਹੁੰਦੇ ਆ। ਹੱਥ ਜੋੜ ਕੇ ਬੇਨਤੀ ਆ ਵੀਰ ਬਣ ਕੇ, ਕੋਈ ਸਿਆਣਾ ਦੇਸ਼ ਵੀ ਹੈਗਾ ਜਿਹੜਾ ਟਿਕਿਆ ਦੇ ਦੋਨਾਂ ਨੂੰ? ਆ ਪਹਿਲਾਂ ਮੈਂ ਐ ਸੁਣਦਾ ਹੁੰਦਾ ਸੀ ਵੀ ਆ ਸਾਡੇ ਪਿੰਡਾਂ ਵਾਲੇ ਉਂਗਲ ਬਹੁਤ ਲਾਉਂਦੇ ਨੇ, ਕਿਸੇ ਨੂੰ ਉਂਗਲ ਲਾ ਕੇ ਸਰਪੰਚੀ ਚ ਠਾਤਾ, ਕਿਸੇ ਨੂੰ ਕਾਸੇ ਚ ਚੱਕਦਾ, ਕਿਸੇ ਨੂੰ ਕਾਸੇ ਚ ਚੱਕਦਾ। ਹੁਣ ਮੈਨੂੰ ਐ ਲੱਗੀ ਜਾਂਦਾ ਯਾਰ ਪਿੰਡਾਂ ਨਾਲੋਂ ਵੱਧ ਉਂਗਲਾਂ ਦੇਸ਼ ਲਾਉਂਦੇ ਨੇ। ਕਹਿੰਦੇ ਨੇ ਵੀ ਕੋਈ ਗੱਲ ਨੀ, ਤੂੰ ਫੱਟੇ ਚੱਕ ਦੇ, ਜਿੰਨਾ ਮਰਜ਼ੀ ਮਟੀਰੀਅਲ ਲੈ ਲਈ, ਚਾਹੇ ਮਜੈਲਾ ਲੈ ਲਈ, ਚਾਹੇ ਲੜਾਕੂ ਜਹਾਜ਼ ਲੈ ਲਈ, ਚਾਹੇ ਗ੍ਰਨੇਡ ਲੈ ਲਈ, ਠਾ ਦੇ ਪਰੋਲੇ। ਉਹ ਤਾਂ ਉਹਨਾਂ ਨੂੰ ਕਹੀ ਜਾਂਦਾ ਤੂੰ ਠਾ ਦੇ ਪਰੋਲੇ। ਵੀਰ ਬਣ ਕੇ ਓਏ ਕੋਈ ਤਾਂ ਸਿਆਣਾ ਆ ਜਾਓ ਇੱਥੇ ਜਿਹੜਾ ਕਹੇ ਦੇ ਵੀ ਟਿੱਕੇ ਬਹਿ ਜਾਓ, ਕੁਛ ਨਹੀਂ ਰੱਖਿਆ। ਕਿਸੇ ਨੇ ਆ ਕੇ ਕਿਹਾ ਵੀ ਨਹੀਂ ਜੰਗ ਰੋਕੋ, ਨਹੀਂ ਜੰਗ ਰੋਕੋ, ਸਾਰੇ ਐਂ ਕਹੀ ਜਾਂਦੇ ਬਸ ਠੋਕੋ ਠੋਕੋ ਠੋਕੋ। ਸੋ ਆਹ ਸਾਰੇ ਸੋਸ਼ਲ ਮੀਡੀਆ ਵਾਲਿਆਂ ਨੂੰ ਬੇਨਤੀ ਹੈ ਵੀ ਜੇ ਜੰਗ ਲੋਹੇ ਨੂੰ ਲੱਗ ਜਾਣਾ, ਲੋਹਾ ਵੀ ਖਾ ਜਾਂਦੀ ਹੈ, ਤਾਂ ਫੇਰ ਵੀ ਦੇਸ਼ ਆ, ਕੱਖ ਨਹੀਂ ਬਚਣਾ। ਹੁਣ ਰੀਲਾਂ ਤੇ ਬੋਲਣਾ ਬਹੁਤ ਸੌਖਾ, ਪਰ ਊਂ ਭਰਾਵਾ ਘਰ ਉਜੜ ਜਾਂਦੇ ਨੇ। ਆ ਦੂਜਾ ਧੰਨਵਾਦ ਸਾਰੇ ਮੀਡੀਆ ਵਾਲਿਆਂ ਦਾ, ਜੋ ਲੱਗੇ ਕਰਨ ਮਹੀਨੇ ਦੇ ਗਰਾਊਂਡ ਜ਼ੀਰੋ ਤੋਂ ਰਿਪੋਰਟ ਆ ਜੀ, ਗਰਾਊਂਡ ਜ਼ੀਰੋ ਤੋਂ ਰਿਪੋਰਟ ਆ। ਮਾਂ ਦੇ ਪੁੱਤਾਂ ਨੇ ਉਹਨਾਂ ਟਾਈਮ ਸਾਹ ਹੀ ਲਿਆ ਜਿੰਨਾ ਟਾਈਮ ਇਹਨਾਂ ਦੇਸ਼ਾਂ 'ਚ ਕੋਈ ਹਲਚਲ ਨਹੀਂ। ਆਪਦੇ ਵੱਲੋਂ ਹੀ ਬਣਾ ਬਣਾ ਕੇ ਆਰਟੀਫਿਸ਼ੀਅਲ ਜਹਾਜ਼ ਕਦੇ ਉੱਧਰ ਸੜਦਾ ਕਰਨ, ਕਦੇ ਇੱਧਰ ਸੜਦਾ ਕਰਨ। ਸੋਨੂੰ ਇੱਕ ਗੱਲ ਦੱਸ ਦਿੰਦਾ, ਜਿੱਦੇ ਬੰਬ ਜੇ ਸੱਚੀ ਡਿੱਗਣ ਲੱਗ ਗਏ ਨਾ, ਆਹ ਗਰਾਊਂਡ ਜ਼ੀਰੋ ਰਿਪੋਰਟ ਵਾਲਾ ਇੱਕ ਨਹੀਂ ਥਾਉਣਾ। ਬਾਕੀ ਭਰਾਵਾ ਜੰਗ ਦੇ ਵਿੱਚ ਕਈ ਲੋਕ ਨਾ ਇਹਦਾ ਮਿਸਯੂਜ਼ ਕਰ ਲੈਂਦੇ। ਆ ਹੁਣ ਸਾਡੇ ਘਰ ਤੋਂ ਹੀ ਲੈ ਲਓ ਤੁਸੀਂ। ਅੱਜ ਸਵੇਰੇ ਮੈਂ ਜਵਾਕ ਜਿਹੇ ਨੂੰ ਕਿਹਾ, ਉਹ ਮੈਂ ਕਿਹਾ ਮੈਂ ਭੋਗ ਤੇ ਜਾ ਕੇ ਆਉਣਾ, ਮੈਂ ਤੂੰ ਸਬਜ਼ੀ ਤੇ ਸਪਰੇਅ ਕਰਦੀ। ਕਿਹੜੀ ਸਪਰੇਅ ਭਰਾਵਾ, ਧਾਰਾਂ ਵੀ ਆਪ ਨੂੰ ਕੱਢਣੀਆਂ ਪੈ ਗਈਆਂ, ਸੰਨੀ ਵੀ ਆਪ ਨੂੰ ਰਲਾਉਣੀ ਪੈ ਗਈ, ਮੈਸਾਂ ਵੀ ਆਪ ਨੂੰ ਨਵਾਉਣੀਆਂ ਪੈ ਗਈਆਂ। ਉਹ ਚਾਰ ਪੰਜ ਘੰਟੇ ਸਾਡੇ ਟੱਬਰ ਦਾ ਗਦੀ ਗੇੜਾ ਪਿਆ ਰਿਹਾ, ਉਹ ਜਵਾਕ ਜੀ ਨਹੀਂ ਥਾ ਸਾਨੂੰ ਤਾਂ। ਚਲੋ ਜਦੋਂ ਹਾਰ ਹੰਭ ਕੇ ਭਰਾਵਾ ਅਸੀਂ ਬੈੱਡ ਤੇ ਬਹਿ ਗਏ, ਮਾਂ ਲੈ ਵੀ ਹੁਣ ਗੁਰਦੁਆਰੇ ਬੁਲਾਇਆ। ਪਤੰਦਰ ਬੈੱਡ ਥੱਲੋਂ ਨਿਕਲਿਆ, ਮੈਨੂੰ ਕਰੀ ਜਾਵੇ, ਕਹਿੰਦਾ ਪਾਪੇ ਇੱਥੇ ਠੀਕ ਆ। ਉਹ ਮਗਾ ਸਵਾਹ ਠੀਕ ਆ, ਉਹ ਮਗਾ ਸਾਡੇ ਘਰ ਚੋਂ ਪਾਣੀ ਨਹੀਂ ਲਾਇਆ, ਮੈਂ ਇੱਥੇ ਹੀ ਕਰਦਾ ਸੀ। ਕਹਿੰਦਾ ਮੋਕ ਡਰਿੱਲ। ਮੋਕ ਡਰਿੱਲ ਕਿਵੇਂ ਮਾ? ਕਹਿੰਦਾ ਮੋਕ ਡਰਿੱਲ ਦਾ ਮਤਲਬ ਇਹ ਆ ਵੀ ਆਪਾਂ ਨੂੰ ਕਹਿੰਦਾ ਪਹਿਲਾਂ ਉਹ ਸਿਖਾਉਣਗੇ ਵੀ ਕਿੱਥੇ ਲੁਕਣਾ ਤੁਸੀਂ, ਵੀ ਕਿੱਥੇ ਤੁਹਾਡੀ ਸੇਫ ਸਾਈਡ ਆ। ਕਹਿੰਦਾ ਮੈਨੂੰ ਤਾਂ ਦੇਖ ਸਭ ਤੋਂ ਸੇਫ ਸਾਈਡ ਆਪਣੇ ਵਾਲਾ ਬੈੱਡ ਲੱਗਿਆ। ਮੈਂ ਉਹ ਕਿਵੇਂ? ਕਹਿੰਦਾ ਜਦੋਂ ਇੱਥੇ ਮੈਂ ਆਪਣੇ ਟੱਬਰ ਨੂੰ ਨਹੀਂ ਦੇਖਣਾ, ਪਾਕਿਸਤਾਨ ਵਾਲੇ ਕੀ ਭਾਲ ਲੈਣਗੇ।
ਉਹ ਮੈਂ ਕਿਹਾ ਹੱਥ ਜੋੜੇ ਤੇਰੇ ਮੂਹਰੇ, ਮੈਂ ਕਿਹਾ ਜਦੋਂ ਪੰਜ ਚਾਰ ਵਾਰੀ ਹੋਰ ਮੌਕ ਡਰਿੱਲ ਕਰਤੀ ਨਾ, ਮੈਂ ਸਾਨੂੰ ਕਿਸ ਨੂੰ ਅਟੈਕ ਆ ਜੂ। ਉਹ ਮੈਂ ਕਿਹਾ ਮੈਂ ਤਾਂ ਤੇਰੀ ਮਾਸੀ ਨੂੰ ਫੋਨ ਲਾਉਣ ਲੱਗਿਆ ਸੀ ਵੀ ਕਿਤੇ ਤੇਰੇ ਕੋਲੇ ਤਾਂ ਨਹੀਂ ਆ ਗਿਆ ਜਵਾਕ ਜਾ। ਮਾਂ ਤੂੰ ਯਾਰ ਮੈਨੂੰ ਸਿੱਧਾ ਜਵਾਬ ਦੇ ਦੇ, ਮੈਂ ਸਬਜ਼ੀ ਦੀ ਸਪਰੇਅ ਨਹੀਂ ਕਰਨੀ। ਮਾਂ ਤੂੰ ਕਿਉਂ ਸਾਰੇ ਟੱਬਰ ਨੂੰ ਬਾਣੀ ਪਾਤਾ? ਉਹ ਸਾਰੇ ਟੱਬਰ ਨੇ ਅੱਜ ਦਾ ਦਿਮਾਗ ਖਰਾਬ ਕਰਤਾ ਭਰਾਵਾ। ਤੂੰ ਐ ਮੰਨ ਲਾ ਗੱਲਾਂ ਗੱਲਾਂ 'ਚ ਮੇਰਾ ਵੀ ਬੀਪੀ ਡਿੱਗ ਪਿਆ। ਮੈਂ ਜੋ ਚੱਕਾ ਮੋਟਰਸਾਈਕਲ ਡਾਕਟਰ ਕੋਲ ਵਗ ਗਿਆ। ਮੈਂ ਕਿਹਾ ਬਾਈ ਦੇਖੀ ਯਾਰ ਬੀਪੀ ਆ ਤਾਂ ਮੈਂ ਜਮੀ ਥੱਲੇ ਵਗ ਗਿਆ। ਕਹਿੰਦਾ ਕੀ ਗੱਲ? ਕਹਿੰਦਾ ਖਬਰਾਂ ਸੁਣਾਇਆ। ਮੈਂ ਤੈਨੂੰ ਕਿਵੇਂ ਪਤਾ? ਓਏ ਕਹਿੰਦਾ ਬਲੈਕ ਆਊਟ ਵਾਲੀ ਖਬਰ ਜੀ ਸੁਣ ਕੇ ਆਪਣਾ ਅੱਧਾ ਪਿੰਡ ਕਹਿੰਦਾ ਮੈਂ ਤਾਂ ਬੀਪੀ ਚੈੱਕ ਕਰਾ ਗਿਆ। ਓਏ ਕਹਿੰਦਾ ਭਰਾਵਾ ਤੁਸੀਂ ਨਾ ਘਬਰਾਓ, ਆਪਣੇ ਨਾਲੋਂ ਆਰਮੀ ਦੁੱਗਣੀ ਸਿਆਣੀ ਆ। ਕਹਿੰਦਾ ਉਹਨਾਂ ਦਾ ਸਾਥ ਦਿਓ ਜਿਵੇਂ ਉਹ ਕਹਿੰਦੇ ਨੇ ਤੁਸੀਂ। ਮੈਂ ਕਿਹਾ ਚਲੋ ਤਾਂ ਕੋਈ ਨਾ, ਮੈਂ ਕਿਹਾ ਜੇ ਮੈਂ ਫੋਨ ਕਰਿਆ ਬਾਈ ਬਣ ਕੇ ਆ ਜੀ ਜਗ੍ਹਾ ਕਰੇ ਭੱਜ ਕੇ। ਓਏ ਕਹਿੰਦਾ ਭਰਾਵਾ ਅੱਜ ਸਵੇਰ ਦੇ ਨੇ ਨਾ ਆਪਣੇ ਪਿੰਡ ਵਾਲਿਆਂ ਨੇ ਮੇਰਾ ਫੋਨ ਕਹਿੰਦਾ ਵੇਟਿੰਗ ਚ ਆਉਣ ਲਾਤਾ, ਤੇ ਫੋਨ ਤੇ ਫੋਨ ਕਿਸੇ ਬੁੜੀ ਦਾ ਬੀਪੀ ਡਿੱਗ ਪਿਆ, ਕਿਸੇ ਦਾ ਬਲੱਡ ਵਧ ਗਿਆ। ਮੇਰੇ ਸਾਲੋ ਕਹਿੰਦਾ ਤੁਸੀਂ ਕਿਉਂ ਨੀ ਟੀਵੀ ਬੰਦ ਕਰਦੇ ਓਏ? ਮੈਂ ਕੋਈ ਨਾ ਡਾਕਟਰ ਸਾਹਿਬ, ਮੈਂ ਮੈਂ ਤਾਂ ਚਲੋ ਜਾਨਾ ਕਰੇ, ਮੈਂ ਕਿਹਾ ਮੈਨੂੰ ਲੋੜ ਨਹੀਂ ਬੀਪੀ ਦੀ, ਮੈਂ ਮੈਂ ਤਾਂ ਪੈਗ ਪੁੱਗ ਲਾ ਕੇ ਸਾਰ ਲੂੰਗਾ। ਕਹਿੰਦਾ ਰਹਿਣ ਦੇ ਭਰਾਵਾ, ਮਹੀਨਾ ਕਹਿੰਦਾ ਨੇ ਪਾਲਾ ਕਿਤੇ ਲਾ ਕੇ ਲੰਡੂ ਜਾਂ ਪੈਗ ਮਾਰ ਮਾਰ ਬੈਟਰੀਆਂ ਜਹਾਜ਼ ਕੰਨੀ ਆਈ ਕਰੀ ਜਾਵੇਂ। ਸਿੱਟ ਬੰਬ ਇੱਥੇ, ਸਿੱਟ ਬੰਬ ਇੱਥੇ, ਆਏ ਖੜਾ ਮੈਂ ਡਰਦਾ ਤੇਰੇ ਤੋਂ, ਮੈਂ ਸਾਰਾ ਪਿੰਡ ਮਰਵਾ ਦੇਗਾ ਤੂੰ। ਉਹ ਜਿਹੜੀ ਆ ਮੈਂ ਡਰਿੰਕ ਵਾਲੀ ਗੱਲ ਕਹੀ ਆ ਭਰਾਵੋ, ਇਹਨੂੰ ਮਜ਼ਾਕ ਚ ਨਾ ਲੈ ਲਿਓ, ਸੱਚੀ ਸੀਰੀਅਸ ਗੱਲ ਆ। ਇਹ ਨਾ ਹੋਵੇ ਵੀ ਦੋ ਪੈਗ ਲਾ ਕੇ ਤਾਂ ਜਹਾਜ਼ ਕੰਨੀ ਬੈਟਰੀਆਂ ਮਾਰੀ ਜਾਇਓ। ਇਹ ਬਹੁਤ ਗੰਭੀਰ ਮਸਲਾ ਹੁੰਦਾ। ਬਲੈਕ ਆਊਟ ਦਾ ਮਤਲਬ ਪੂਰਾ ਹਨੇਰਾ ਛਾਇਆ ਹੁੰਦਾ ਜੀ। ਸੋ ਕੋਈ ਵੀ ਇਹੋ ਜਿਹੀ ਹਰਕਤ ਨਾ ਕਰੀ ਜਾਵੇ। ਜੋ ਆਰਮੀ ਕਹਿੰਦੀ ਆ ਉਹ ਬਹੁਤ ਸੁਲਝੇ ਹੋਏ ਬੰਦੇ ਨੇ, ਆਪਾਂ ਨੂੰ ਉਹਨਾਂ ਦਾ ਪੂਰਾ ਸਾਥ ਦੇਣਾ ਚਾਹੀਦਾ ਜਿਵੇਂ ਵੀ ਉਹ ਕਹਿੰਦੇ ਨੇ ਉਹਨਾਂ ਨੂੰ, ਕਿਉਂਕਿ ਆਪਣੇ ਨਾਲੋਂ ਜ਼ਿਆਦਾ ਜਾਨ ਉਹਨਾਂ ਦੀ ਖਤਰੇ 'ਚ ਹੁੰਦੀ ਹੈ। ਚਲੋ ਸਾਡੀ ਤਾਂ ਇਹੀ ਬੇਨਤੀ ਹੈ ਜੀ ਵੀ ਵੀ ਅਮਨ ਸ਼ਾਂਤੀ ਰਹੇ, ਅਹ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਿਸੇ ਵੀ ਮੁਲਕ ਨੂੰ ਕੋਈ ਨੁਕਸਾਨ ਨਾ ਹੋਵੇ। ਸੋ ਹਜੇ ਤੱਕ ਸਭ ਕੁਝ ਸੇਫ ਆ ਜੀ। ਪਰਮਾਤਮਾ ਅੱਗੇ ਇਹ ਅਰਦਾਸ ਆ ਕਿ ਸਭ ਸੇਫ ਹੀ ਰਹੇ, ਕੋਈ ਘਬਰਾਉਣ ਦੀ ਲੋੜ ਨਹੀਂ। ਸਾਰੇ ਆਰਮੀ ਦਾ ਸਾਥ ਦਿਓ। ਸਤਿ ਸ਼੍ਰੀ ਅਕਾਲ ਜੀ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time T V Jalalabad. ਧੰਨਵਾਦ ਜੀ।